ਬੋਲੇ ਸੋ ਨਿਹਾਲ।
ਸਤਿ ਸ਼੍ਰੀ। ਮੈਂ ਤੁਹਾਡੇ ਕੋਲ ਮਾਫੀ ਕਰਦਾ, ਮੈਂ ਸਮਾਪਤੀ ਕਰਨ ਲੱਗਿਆ। ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਸਤਿ ਸ਼੍ਰੀ ਅਕਾਲ ਕਹਿਣਾ, ਫੇਰ ਸਤਿ ਸ਼੍ਰੀ ਅਕਾਲ ਦਾ ਜਵਾਬ ਆ ਗਿਆ। ਸਤਿ ਸ਼੍ਰੀ ਅਕਾਲ ਨਹੀਂ, ਸਤਿ ਸ਼੍ਰੀ ਅਕਾਲ ਹੈ ਗੁਰੂ ਪਿਆਰਿਓ।
ਉਹ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਕਰਨ ਵਾਸਤੇ ਪਹੁੰਚੇ ਨੇ। 10 ਮਿੰਟ ਵਾਸਤੇ ਉਹ ਆਪ ਜੀ ਦੇ ਰੂਬਰੂ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਾਹਿਬੇ ਕਮਾਲ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਾਜੀ ਨਿਵਾਜੀ ਸਾਧ ਸੰਗਤ ਜੀ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, 10 ਕੁ ਮਿੰਟ ਵਾਸਤੇ ਆਪਣੇ ਮਨ ਨੂੰ, ਆਪਣੇ ਤਨ ਨੂੰ ਗੁਰੂ ਚਰਨਾਂ 'ਚ ਲਗਾ ਦਿਓ। ਧੰਨ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਥਾ ਵਿਚਾਰ ਸੰਗਤ ਨੂੰ ਸੰਬੋਧਨ ਕਰ ਰਹੇ ਸੀ। ਮਹਾਰਾਜ ਨੇ ਸੰਬੋਧਨ ਕਰਦਿਆਂ ਹੋਇਆਂ ਇਹ ਬਚਨ ਕੀਤੇ, ਕਹਿੰਦੇ ਜਿਹੜਾ ਪਹਿਲੇ ਫਤਿਹ ਬੋਲੇਗਾ ਉਹਨਾਂ ਦੇ ਸਿਰ ਤੇ ਸਾਡਾ ਸੱਜਾ ਹੱਥ ਹੋਵੇਗਾ, ਔਰ ਜੋ ਫਤਿਹ ਦਾ ਜਵਾਬ ਦੇਵੇਗਾ, ਭਾਵ ਦੂਜੀ ਵਾਰੀ ਬੋਲੇਗਾ, ਉਹਨਾਂ ਦੇ ਸਿਰ ਤੇ ਸਾਡਾ ਖੱਬਾ ਹੱਥ ਹੋਵੇਗਾ। ਪਰ ਜਿਹੜਾ ਫਤਿਹ ਦਾ ਜਵਾਬ ਨਹੀਂ ਦੇਵੇਗਾ, ਦਸ਼ਮੇਸ਼ ਪਿਤਾ ਜੀ ਕਹਿੰਦੇ ਸਾਡੀ ਪਿੱਠ ਹੋਵੇਗੀ, ਕਿਉਂਕਿ ਫਤਿਹ ਗੁਰੂ ਦੀ ਆ। ਸਾਰੇ ਗੱਜ ਵੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ, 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 ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਗਣਾਇਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਧੰਨ ਧੰਨ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵੇ। ਗੁਰੂ ਪਿਆਰਿਓ, ਸਭ ਨੇ ਇਤਿਹਾਸ ਸੁਣਿਆ, ਇਤਿਹਾਸ ਪੜ੍ਹਿਆ। ਕਵੀਸ਼ਰੀ ਜਥੇ, ਕਥਾਵਾਚਕ ਸਾਡੇ ਤੋਂ ਬਾਅਦ ਵੀ ਬਹੁਤ ਵਧੀਆ ਕਵੀਸ਼ਰੀ ਜਥਾ ਆਪ ਜੀ ਦੇ ਨਾਲ, ਕਵੀਸ਼ਰੀ ਦੇ ਨਾਲ ਨਾਲ ਕਥਾ ਵਿਚਾਰ ਕਰਨਗੇ, ਇਤਿਹਾਸ ਵੀ ਦੱਸਣਗੇ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਗੁਰਬਾਣੀ ਦੇ ਅਮੋਲਕ ਬਚਨ ਹੈ, 10 ਮਿੰਟ ਬਖਸ਼ਿਸ਼ ਹੋਏ ਹੈ, ਕਿਰਪਾ ਕਰਕੇ ਆਪਣੇ ਮਨ ਤੇ ਤਨ ਨੂੰ ਗੁਰੂ ਚਰਨਾਂ 'ਚ ਲਗਾ ਦਿਓ। ਜਦੋਂ ਅਸੀਂ ਘਰ ਤੋਂ ਤੁਰੇ ਸੀ ਨਾ, ਕਰ ਅੰਜਲੀ ਪੁੰਨ ਵੱਡਾ ਹੇ, ਕਰ ਡੰਡੌਤ ਪੁੰਨ ਵੱਡਾ ਹੇ। ਅਸੀਂ ਇੱਕ ਬੇਨਤੀ ਕਰੀ ਕਿ ਮਹਾਰਾਜ, ਅਸੀਂ ਤੁਹਾਨੂੰ ਨਤਮਸਤਕ ਹੋਣ ਵਾਸਤੇ ਜਾ ਰਹੇ ਹਾਂ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੇ ਜਦੋਂ ਇਸ ਸਥਾਨ ਤੇ ਆਏ ਨਾ, ਚਰਨ ਕੁੰਡ ਦੇ ਵਿੱਚ ਅਸੀਂ ਆਪਣੇ ਚਰਨ ਪੈਰ ਧੋ ਕੇ ਅੱਗੇ ਵਧੇ, ਪੌੜੀਆਂ ਚੜ੍ਹੇ। ਗੁਰੂ ਪਿਆਰਿਓ, ਚਰਨ ਕੁੰਡ ਦਾ ਅਰਥ ਹੁੰਦਾ ਕਿ ਜਿਸ ਸਮੇਂ ਦੇ ਵਿੱਚ ਅਸੀਂ ਚਰਨ ਕੁੰਡ ਦੇ ਵਿੱਚ ਆਪਣੇ ਚਰਨ ਪੈਰ ਧੋਂਦੇ ਆ, ਇਹਦਾ ਅਰਥ ਇਹ ਹੈ ਵੀ ਜਿਵੇਂ ਸਾਡੇ ਗੰਦੇ ਪੈਰ, ਸਾਡੇ ਚਰਨ ਜਲ ਦੇ ਨਾਲ ਪਵਿੱਤਰ ਹੋ ਗਏ ਨਾ, ਜਦੋਂ ਅਸੀਂ ਗੁਰੂ ਘਰ ਅੰਦਰ ਐਂਟਰ ਕਰਨਾ ਏ, ਸਾਡਾ ਮਨ ਵੀ ਪਵਿੱਤਰ ਹੋ ਜਾਵੇ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਤੇ ਗੁਰੂ ਰੂਪ ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਆ ਸਭ ਤੋਂ ਪਹਿਲਾਂ। ਅੱਜ ਤੁਹਾਡੇ ਚਰਨਾਂ 'ਚ ਜੋ ਬੇਨਤੀਆਂ ਕਰਨੀਆਂ ਸੁਣ ਲਿਓ, ਹੋ ਸਕਦਾ ਕਿਸੇ ਦਾ ਭਲਾ ਹੋ ਜਾਵੇ। ਇਹ ਨਹੀਂ ਇੱਥੇ ਆਏ ਸੀ, ਪ੍ਰਸ਼ਾਦਾ ਪਾਣੀ ਛਕਿਆ, ਨਤਮਸਤਕ ਹੋਏ ਚਲੇ, ਧੰਨਵਾਦ, ਬਹੁਤ ਵੱਡੇ ਭਾਗ ਹੈ, ਪਰ ਕੋਈ ਨਾ ਕੋਈ ਗੱਲ ਪੱਲੇ ਬੰਨ੍ਹ ਕੇ ਲੈ ਕੇ ਜਾਇਓ। ਜਦੋਂ ਨਮਸਕਾਰ ਕਰਦੇ ਨਾ ਨਿਸ਼ਾਨ ਸਾਹਿਬ ਨੂੰ, ਪ੍ਰਥਮੇ ਖੰਡਾ ਸਾਜ ਕੇ ਫਿਰ ਜਗਤ ਉਪਾਇਆ। ਪਰਮੇਸ਼ਵਰ ਪਿਤਾ ਨੇ ਸਭ ਤੋਂ ਪਹਿਲਾਂ ਖੰਡੇ ਨੂੰ ਪੈਦਾ ਕੀਤਾ ਸੀ, ਫਿਰ ਦੁਨੀਆ ਪੈਦਾ ਹੋਈ। ਆਖੋ ਸਤਨਾਮ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਹੈ, ਜਿਵੇਂ ਕਿਸੇ ਦਾ ਕੋਈ ਪਿਤਾ ਹੁੰਦਾ, ਉਹਦਾ ਪੁੱਤਰ ਉਹਦੀ ਨਿਸ਼ਾਨੀ ਹੁੰਦੀ ਹੈ। ਇਹ ਨਿਸ਼ਾਨ ਸਾਹਿਬ ਇੱਕ ਨਿਸ਼ਾਨੀ ਹੈ। ਮਹਾਰਾਜ ਦਾ ਸਥਾਨ, ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ। ਮੈਂ ਸਿਰਫ ਇਹ ਸੰਦੇਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੁਹਾਡੇ ਤੱਕ ਪਹੁੰਚਾਉਣ ਲੱਗਿਆ, ਧਿਆਨ ਨਾਲ ਸਰਵਣ ਕਰਿਓ। ਜਿਸ ਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਗੁਰੂ ਪਿਆਰਿਓ, ਅੰਮ੍ਰਿਤ ਦੀ ਦਾਤ ਪ੍ਰਗਟ ਕੀਤੀ, ਉਸ ਸਥਾਨ ਦਾ ਨਾਮ ਅੰਮ੍ਰਿਤ ਦੇ ਨਾਂ ਤੇ ਨਹੀਂ ਰੱਖਿਆ, ਉਸ ਸਥਾਨ ਉਹਦਾ ਨਾਮ ਤਖਤ ਸ੍ਰੀ ਕੇਸਗੜ੍ਹ ਸਾਹਿਬ ਰੱਖਿਆ। ਆਖੋ ਸਤਨਾਮ। ਬੋਲ ਪਿਆ ਕਰੋ, ਆਖੋ ਸਤਨਾਮ। ਸ਼ਰਮਿਆ ਨਾ ਕਰੋ, ਮਾੜੇ ਕਰਮ ਦੀ ਸ਼ਰਮ ਕਰਿਆ ਕਰੋ, ਚੰਗੇ ਕਰਮ ਦੀ ਸ਼ਰਮ ਨਾ ਕਰਿਆ ਕਰੋ। ਅੱਜ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਿਹੜੇ ਮੇਰੇ ਅੰਮ੍ਰਿਤਧਾਰੀ ਵੀਰ ਭੈਣਾਂ ਮਾਤਾਵਾਂ ਕਹਿੰਦੀਆਂ ਨਾ ਬਈ ਮਾਇਆ ਬੜੀ ਆਂਦੀ ਹੈ, ਘਰ ਟਿਕਦੀ ਨਹੀਂ, ਲੜਾਈਆਂ ਝਗੜੇ ਕਲੇਸ਼ ਹੈ, ਪਤੀ ਪਤਨੀ ਦਾ ਪਿਆਰ ਨਹੀਂ, ਵੱਡਿਆਂ ਦਾ ਸਤਿਕਾਰ ਨਹੀਂ, ਇਹ ਕੀ ਕਾਰਨ ਹੈ? ਧਿਆਨ ਨਾਲ ਸਰਵਣ ਕਰਿਓ ਗੁਰੂ ਪਿਆਰਿਓ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਘੋੜਾ ਸੀ ਨਾ, ਜੀਵਨ ਦੇ ਵਿੱਚ ਦੋ ਵਾਰੀ ਰੁਕਿਆ ਸੀ। ਇੱਕ ਵਾਰੀ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘਾਂ ਨਾਲ ਜਾ ਰਹੇ ਸੀ, ਘੋੜੇ ਨੇ ਦੋਵੇਂ ਪੈਰ ਉੱਪਰ ਚੁੱਕ ਲਏ ਸੀ। ਤੇ ਜਦੋਂ ਭਾਈ ਦਇਆ ਸਿੰਘ ਨੂੰ ਪੁੱਛਿਆ, ਦੇਖੋ ਕੀ ਹੈ? ਕਹਿੰਦੇ ਜੀ ਮਹਾਰਾਜ, ਤੰਬਾਕੂ ਦਾ ਖੇਤ ਹੈ, ਤੰਬਾਕੂ ਦੀ ਬੂਟੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਗੁਰਸਿੱਖੋ, ਕੁਝ ਸਿੱਖੋ। ਕਹਿੰਦੇ ਸਾਡੇ ਇਸ ਘੋੜੇ ਨੇ, ਇਸ ਜਾਨਵਰ ਰੂਪ ਦੇ ਵਿੱਚ ਘੋੜੇ ਨੇ ਵੀ ਇਸ ਤੰਬਾਕੂ ਦੀ ਬੂਟੀ ਦੇ ਵਿੱਚ ਪੈਰ ਨਹੀਂ ਪਾਏ। ਕਿਤੇ ਭੁੱਲ ਕੇ ਵੀ ਇਸ ਚੀਜ਼ ਦਾ ਸੇਵਨ ਨਾ ਕਰਿਓ। ਤੇ ਦੂਜੀ ਵਾਰੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ 51 ਸਿੰਘਾਂ ਨਾਲ ਜਾ ਰਹੇ ਸੀ ਤੇ ਜਦੋਂ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਜਾਣ ਲੱਗੇ, ਘੋੜੇ ਨੇ ਫਿਰ ਦੋਵੇਂ ਪੈਰ ਉੱਪਰ ਚੁੱਕ ਲਏ। ਅੱਜ ਇਸ ਸਾਖੀ ਤੋਂ ਸਿੱਖਿਆ ਲੈ ਕੇ ਜਾਇਓ, ਇਹ ਗੁਰੂ ਦਾ ਹੁਕਮ ਹੈ, ਗੁਰੂ ਦਾ ਉਪਦੇਸ਼, ਗੁਰੂ ਦਾ ਸੰਦੇਸ਼ ਹੈ। ਜਦੋਂ ਘੋੜੇ ਨੇ ਪੈਰ ਚੁੱਕੇ ਤੇ ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ, ਉਹ ਤੇ ਤੰਬਾਕੂ ਦੀ ਬੂਟੀ, ਤੰਬਾਕੂ ਦਾ ਖੇਤ ਸੀ, ਪਰ ਇਹ ਤੇ ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਤਰ ਧਿਆਨ ਹੋ ਕੇ ਦੇਖਿਆ, ਉਹਨਾਂ 51 ਸਿੰਘਾਂ ਦੇ ਵਿੱਚੋਂ ਇੱਕ ਸਿੰਘ ਨੇ ਕੇਸਾਂ ਨੂੰ ਕੰਘਾ ਨਹੀਂ ਸੀ ਕੀਤਾ। ਆਖੋ ਸਤਨਾਮ, ਆਖੋ ਸਤਨਾਮ। ਆਵਾਜ਼ ਥੋੜੀ ਬਹੁਤੀ ਕੱਢ ਦਿਆ ਕਰੋ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਇਹਨਾਂ ਸਿੰਘਾਂ ਵਿੱਚੋਂ ਇੱਕ ਸਿੰਘ ਨੇ ਕੇਸਾਂ ਨੂੰ ਕੰਘਾ ਨਹੀਂ ਕੀਤਾ। ਜਿਸ ਸਿੰਘ ਨੇ ਕੇਸਾਂ ਨੂੰ ਕੰਘਾ ਨਹੀਂ ਸੀ ਕੀਤਾ, ਦੋਵੇਂ ਹੱਥ ਜੋੜ ਕੇ ਆ ਗਿਆ, ਮਹਾਰਾਜ, ਮੈਂ ਕੇਸਾਂ ਨੂੰ ਕੰਘਾ ਨਹੀਂ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਕਿਉਂ ਨਹੀਂ ਕੀਤਾ? ਸੱਚੇ ਪਾਤਸ਼ਾਹ, ਰਾਤ ਪਹਿਰੇ ਤੇ ਡਿਊਟੀ ਸੀ, ਜਦੋਂ ਅੰਮ੍ਰਿਤ ਵੇਲਾ ਹੋ ਗਿਆ ਮੈਂ ਸੋ ਗਿਆ। ਸਿੰਘ ਉਠਾਣ ਆਇਆ, ਬਿਨਾਂ ਕੇਸਾਂ ਨੂੰ ਕੰਘਾ ਕੀਤਿਆਂ ਦਸਤਾਰ ਸਜਾ ਕੇ ਆ ਗਿਆ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਉਹ ਗੁਰਸਿੱਖੋ, ਚੇਤੇ ਰੱਖਿਓ ਸਾਡਾ ਬਚਨ, ਕੇਸਾਂ ਨੂੰ ਕੰਘਾ ਕੀਤੇ ਬਿਨਾਂ ਕਦੇ ਗੁਰਬਾਣੀ ਨਾ ਪੜ੍ਹਿਓ ਤੇ ਨਾ ਕਦੇ ਗੁਰੂ ਘਰ ਜਾਇਓ। ਜਦੋਂ ਤੱਕ ਕੇਸਾਂ ਦਾ ਸਤਿਕਾਰ ਨਹੀਂ ਕਰ ਸਕਦੇ, ਅਸੀਂ ਗੁਰਬਾਣੀ ਦਾ ਕਦੇ ਸਤਿਕਾਰ ਨਹੀਂ ਕਰ ਸਕਦੇ। ਆਖੋ ਸਤਨਾਮ। ਜੇ ਕੇਸਾਂ ਦਾ ਸਤਿਕਾਰ ਕਰਾਂਗੇ ਤਾਂ ਅਸੀਂ ਗੁਰਬਾਣੀ ਦਾ ਸਤਿਕਾਰ ਵੀ ਕਰ ਸਕਦੇ ਹਾਂ। ਅੱਜ ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਮੈਂ ਤੁਹਾਡੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਕੇਸਾਂ ਦੀ ਖਾਤਰ, ਇਸ ਅੰਮ੍ਰਿਤ ਦੀ ਦਾਤ ਦੀ ਖਾਤਰ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਤੇ ਅੱਜ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਹਨਾਂ ਕੇਸਾਂ ਦਾ ਸਤਿਕਾਰ ਕਰੋ। ਗੁਰੂ ਪਿਆਰਿਓ, ਇੱਥੇ ਮਹਾਰਾਜ ਦੇ ਆਨੰਦ ਕਾਰਜ ਵਿਆਹ ਪੁਰਬ ਦੇ ਆਉਣ ਦਾ ਸਾਡਾ ਤਾਂ ਮਕਸਦ ਪੂਰਾ ਹੋਵੇਗਾ ਜੇ ਅਸੀਂ ਗੁਰੂ ਸਾਹਿਬ ਜੀ ਦਾ ਉਪਦੇਸ਼ ਮੰਨਾਂਗੇ। ਸੋ ਸਾਰੀ ਸੰਗਤ ਦੇ ਚਰਨ ਕਮਲਾਂ 'ਚ ਬੇਨਤੀ ਹੈ, ਆ ਜਿਹੜੇ ਵੀਰ ਗੁਰੂ ਪਿਆਰਿਓ, ਕੇਸਾਂ ਨੂੰ ਜਦੋਂ ਤੁਸੀਂ ਕੰਘਾ ਕਰਦੇ ਹੋ ਨਾ, ਇਹਨੂੰ 40 ਦਿਨ ਤੱਕ ਰੱਖ ਕੇ ਉਪਰੰਤ ਸੰਸਕਾਰ ਕਰਨ ਦਾ ਉਪਦੇਸ਼ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀ, ਅੱਜ ਪਿੰਡਾਂ ਪਿੰਡਾਂ ਵਿੱਚ ਜਾ ਕੇ ਦੇਖੋ, ਲੋਕੀ ਆਪਣੇ ਕੇਸ ਵੇਚ ਕੇ ਸਮਾਨ ਲੈ ਰਹੇ ਆ। ਤੇ ਸਾਡੇ ਲਈ ਗੁਰੂ ਪਿਆਰੇ ਬੜੀ ਸ਼ਰਮਨਾਕ ਗੱਲ ਹੈ ਸਾਡੇ ਲਈ। ਅਰਦਾਸ ਕਰਕੇ ਜਾਇਓ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੇ ਵਿਆਹ ਪੁਰਬ ਤੇ ਆਏ ਹੈ। ਜਿਨ੍ਹਾਂ ਵੀਰਾਂ ਦੇ ਵਿਆਹ ਹੋ ਚੁੱਕੇ ਨੇ, ਉਹ ਅਰਦਾਸ ਕਰਕੇ ਜਾਇਓ, ਮਹਾਰਾਜ ਸਾਡਾ ਪਰਿਵਾਰ, ਸਾਡਾ ਜੀਵਨ ਸੁਖੀ ਵਸੇ। ਤੇ ਜਿਨ੍ਹਾਂ ਦੇ ਵਿਆਹ ਨਹੀਂ ਹੋਏ ਵੇ, ਉਹ ਅਰਦਾਸ ਕਰਕੇ ਜਾਇਓ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਖੁਸ਼ੀਆਂ ਬਖਸ਼ਿਓ ਜਦੋਂ ਵੀ ਸਾਡਾ ਵਿਆਹ ਹੋਵੇ, ਗੁਰਸਿੱਖ ਪਰਿਵਾਰ ਦੇ ਵਿੱਚ ਹੋਵੇ, ਅਰਦਾਸ ਕਰਕੇ ਜਾਇਓ ਤਾਂ ਸਾਡੀ ਸਫਲਾ ਹੋਵੇਗੀ। ਭੁੱਲ ਚੁੱਕ ਦੀ ਖਿਮਾ। ਜੋ ਗਲਤੀ ਨਾ ਕਰ ਸਕੇ ਉਸੇ ਕਹਤੇ ਹੈ ਭਗਵਾਨ, ਜੋ ਗਲਤੀ ਕਰ ਕਰ मान जाए उसे कहते हैं इंसान, ਜੋ ਗਲਤੀ ਕਰ ਕਰ ਨਾ ਮਾਨੇ ਉਸੇ ਕਹਤੇ ਹੈ ਸ਼ੈਤਾਨ। ਇਨਸਾਨ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਜੇ ਮਾਫ ਕਰਦੇ ਹੋ ਤਾਂ ਸਾਰੇ ਗੱਜ ਵੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ। ਮੈਂ ਤੁਹਾਡੇ ਕੋਲ ਮਾਫੀ ਕਰਦਾ, ਮੈਂ ਸਮਾਪਤੀ ਕਰਨ ਲੱਗਿਆ। ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਸਤਿ ਸ਼੍ਰੀ ਅਕਾਲ ਕਹਿਣਾ, ਫੇਰ ਸਤਿ ਸ਼੍ਰੀ ਅਕਾਲ ਦਾ ਜਵਾਬ ਆ ਗਿਆ। ਸਤਿ ਸ਼੍ਰੀ ਅਕਾਲ ਨਹੀਂ, ਸਤਿ ਸ਼੍ਰੀ ਅਕਾਲ ਹੈ ਗੁਰੂ ਪਿਆਰਿਓ। ਇੰਨਾ ਕੁ ਤਾਂ ਪ੍ਰਵਾਨ ਕਰ ਲਓ, ਬਾਕੀ ਤਾਂ ਪਤਾ ਨਹੀਂ ਤੁਸੀਂ ਸੁਣਿਆ ਤੁਹਾਡੇ ਹਿਰਦੇ 'ਚ ਵਸਿਆ ਕਿ ਨਹੀਂ ਵਸਿਆ। ਇਹ ਅੰਗਰੇਜ਼ਾਂ ਦੀ ਦੇਣ ਸੀ, ਜਾਂਦੇ ਜਾਂਦੇ ਚਾਹ ਦਾ ਸਟਾਲ ਤੇ ਸਤਿ ਸ਼੍ਰੀ ਅਕਾਲ ਦੇ ਗਏ ਸੀ। ਉਹਨਾਂ ਨੂੰ ਸਤਿ ਸ਼੍ਰੀ ਅਕਾਲ ਨਹੀਂ ਸੀ ਕਹਿਣਾ ਆਉਂਦਾ, ਸਤਿ ਸ਼੍ਰੀ ਅਕਾਲ ਛੋਟਾ ਜਿਹਾ ਸ਼ਬਦ ਬਣਾ ਕੇ ਪੇਸ਼ ਕਰਤਾ। ਸੋ ਮੈਂ ਫੇਰ ਜੈਕਾਰਾ ਛੱਡੂੰਗਾ, ਸਤਿ ਸ਼੍ਰੀ ਅਕਾਲ ਕਿਹੋ, ਹੁਣ ਨਾ ਸਤਿ ਸ਼੍ਰੀ ਅਕਾਲ ਕਿਹੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।